ਸੜਕਾਂ ਦਾ, ਪੁਲਾਂ ਦਾ, ਜ਼ਮੀਨ ਦਾ, ਖੇਤੀ ਦਾ, ਲੋ- ਲੋਕਾਂ ਦੇ ਘਰਾਂ ਦਾ ਜਿਹੜਾ ਇੰਨਾ ਜ਼ਿਆਦਾ ਨੁਕਸਾਨ ਹੋਇਆ ਜਿਹਦਾ ਕਿ ਅੰਦਾਜ਼ਾ ਲਗਾਉਣਾ ਮੁਸ਼ਕਲ ਹੈ, ਜ਼ਮੀਨ ਤੇ ਆ ਕੇ ਪਤਾ ਲੱਗਦਾ। ਕਿਹੜਾ ਪਿੰਡ ਆ ਆਪਣਾ?
ਤੇਰੀ ਵੱਲ ਕਿਰਨ।
ਡੇਰੀਵਾਲ। ਪਾਣੀ 'ਚ ਡੁੱਬਿਆ ਹੋਇਆ ਘਰ ਤੁਹਾਡਾ?
ਹਾਂਜੀ ਸਰ। ਘਰ ਵੀ ਸਾਰਾ ਡੁੱਬ ਗਿਆ।
ਅੱਛਾ,
ਘਰ ਦੀ ਕੰਧਾਂ ਵੀ ਟੁੱਟ ਚੱਲੀਆਂ। ਇਹਨਾਂ
ਉਹ ਤੁਹਾਡੀ ਮਦਦ ਕਰਾਂਗੇ ਜੀ, ਘਰ ਬਣਾ ਕੇ ਦਿਆਂਗੇ ਤੁਹਾਨੂੰ।
ਇਹਨਾਂ ਦਾ ਘਰ ਵਾਲਾ ਘਰ ਵਾਲਾ ਵੀ ਮੰਜੀ ਤੇ ਸਰ ਛੇ ਇਹਨਾਂ ਦਾ ਐਕਸੀਡੈਂਟ ਹੋਇਆ ਜੀ।
ਕੀ ਹੋਇਆ ਇਹਨੂੰ?
ਇਹਦਾ ਕੋਈ ਲੱਤ ਨਹੀਂ ਕੰਮ ਕਰਦੀ, ਕੋਈ ਬਾਂਹ।
ਨਾ ਤਾਂ ਫਸਲ ਬਚੀ ਆ ਜੀ, ਜ਼ਮੀਨ ਲੱਭਣੀ ਪਊਗੀ ਵੀ ਕਿੱਥੇ ਗਈ ਆ, ਬਚੀ ਆ ਕਿ ਨਹੀਂ ਬਚੀ ਆ। ਔਰ ਉਹਨਾਂ ਦੇ ਘਰ ਜਿਹੜੇ ਸੀਗੇ, ਘਰਾਂ 'ਚ ਪਾਣੀ ਵੜ ਗਿਆ, ਸਮਾਨ ਵੀ ਖਰਾਬ ਹੋ ਗਿਆ ਤੇ ਘਰ ਵੀ ਜਾਂ ਤਾਂ ਅਨਸੇਫ ਹੋ ਗਿਆ ਜਾਂ ਗਿਰ ਗਿਆ ਜਾਂ ਮਤਲਬ ਰਹਿਣ ਯੋਗ ਨਹੀਂ ਰਿਹਾ। ਤੇ ਇਹਨਾਂ ਲੋਕਾਂ ਨੂੰ ਇਸ ਵੇਲੇ ਸਾਡੇ ਅ, ਜਿਹੜੇ ਆਪਣੇ ਅ, ਭਰਾਵਾਂ ਦੀ ਲੋੜ ਹੈ। ਤੇ ਮੈਂ ਖੁਦ ਇਹ ਫੈਸਲਾ ਕੀਤਾ ਕਿ ਦੋ ਪਰਿਵਾਰ, ਇੱਕ ਕਿਸਾਨ ਦਾ ਪਰਿਵਾਰ ਤੇ ਇੱਕ ਮਜ਼ਦੂਰ ਦਾ ਪਰਿਵਾਰ ਮੈਂ ਅਡਾਪਟ ਕਰਾਂਗਾ। ਸੋ ਮੇਰਾ ਜਿਹੜਾ ਕੰਮ ਹੈ ਉਹ ਮੈਡੀਕਲ ਰਿਲੀਫ ਹੈ। ਤੋ ਜਿਹੜੀ ਇੱਥੇ ਆ ਕੇ ਮੇਰੀ ਜ਼ਿਲ੍ਹਾ ਪ੍ਰਸ਼ਾਸਨ ਨਾਲ, ਮੈਡੀਕਲ ਪ੍ਰਸ਼ਾਸਨ ਨਾਲ, ਸਿਵਲ ਪ੍ਰਸ਼ਾਸਨ ਨਾਲ ਗੱਲ ਹੋਈ ਆ ਕਿ ਸਾਡੇ ਜਿਹੜੇ ਬੰਦੇ ਆ, ਚਾਹੇ ਸਾਡੇ ਆਸ਼ਾ ਵਰਕਰ ਹੈ, ਮਲਟੀਪਰਪਸ ਹੈਲਥ ਵਰਕਰ ਹੈ, ਫਾਰਮਾਸਿਸਟ, ਡਾਕਟਰਸ, ਜਿੰਨੇ ਵੀ ਸਾਡੇ ਪੈਰਾਮੈਡਿਕ ਸਟਾਫ ਹੈ, ਡਾ- ਜਿੰਨੇ ਵੀ ਸਾਡੇ ਸਿਵਲ ਸਰਜਨ ਹੈ, ਸਾਰੇ ਉਹ ਡੇ ਟਾਈਮ ਲੋਕਾਂ ਦੀ ਸੇਵਾ 'ਚ ਲੱਗੇ ਹੋਏ ਆ। ਔਰ ਜਿੱਥੇ ਤੱਕ ਹਰ ਜਗ੍ਹਾ ਤੇ ਦਵਾਈ ਪਹੁੰਚ ਰਹੀ ਹੈ, ਬੋਟ ਨਾਲ ਪਹੁੰਚ ਰਹੀ ਹੈ। ਗੁਰਦਾਸਪੁਰ ਔਰ ਪਠਾਨਕੋਟ, ਅੰਮ੍ਰਿਤਸਰ 'ਚ ਉਨੇ ਹਾਲਾਤ ਨਹੀਂ ਸੀ, ਬਟ ਜਿਹੜਾ ਉਸ ਤੋਂ ਬਾਅਦ ਬਾਰਿਸ਼ ਹੋਈ ਹੈ, ਉਸ ਤੋਂ ਬਾਅਦ ਜਿਹੜਾ ਪਾਣੀ ਆਇਆ, ਇੱਧਰ ਦੀ ਹਾਲਾਤ ਉੱਧਰ ਨਾਲੋਂ ਵੀ ਖਰਾਬ ਹੋ ਗਏ ਬਹੁਤ ਜ਼ਿਆਦਾ। ਦੋਨੋਂ ਪਾਸੇ ਬਹੁਤ ਹਾਲਾਤ ਖਰਾਬ ਹੋਏ ਆ। ਬਹੁਤ ਸਾਰੇ ਵਰਕਰਸ ਦੇ ਆਪਣੇ ਘਰ ਡੁੱਬੇ ਹੋਏ ਆ, ਲੇਕਿਨ ਉਹ ਸੇਵਾ ਭਾਵਨਾ ਕੰਮ ਕਰ ਰਹੇ ਆ। ਹਾਂ, ਤੁਹਾਨੂੰ ਪੂਰਾ ਤੁਹਾਡੇ ਖਾਤਿਆਂ 'ਚ ਪਹਿਲਾਂ ਪੈਸੇ ਪਾਵਾਂਗੇ, ਤੁਹਾਨੂੰ ਸਾਰਾ ਘਰ ਸਮਾਨ ਵੀ ਲੈ ਕੇ ਦਿੰਦੇ ਹਾਂ, ਤੁਹਾਡੇ ਘਰ ਵੀ ਠੀਕ ਕਰਾਵਾਂਗੇ।
ਹਾਂਜੀ।
ਔਰ ਤੁਹਾਨੂੰ ਸਮਾਨ ਵੀ ਲੈ ਕੇ ਦਿਆਂਗੇ, ਤੁਹਾਨੂੰ ਦੁਬਾਰਾ ਜ਼ਿੰਦਗੀ ਸ਼ੁਰੂ ਕਰਨ ਦਾ ਮੌਕਾ ਦਿਆਂਗੇ।